Please come to gate 9PA, please. Thank you.
ਇਹ ਸਾਡਾ ਏਅਰਕ੍ਰਾਫਟ ਹੈ ਜੀ। ਇਸ ਪਲੇਨ ਰਾਹੀਂ ਅਸੀਂ ਆਪਾਂ ਵਿਅਤਨਾਮ ਨੂੰ ਚੱਲੇ ਹਾਂ ਜੀ 2 ਦਿਨਾਂ ਵਾਸਤੇ। ਸੋ ਦੋਸਤੋ,
ਅੰਦਰ ਕਰਾਂਗੇ ਰਿਵਿਊਜ਼ ਦੇ ਕੇ।
ਹਾਂ, ਓਕੇ।
Yeah, this way, sir.
ਕਿੱਧਰ?
Hello, sir. Good morning. Can you the pass, please? Yeah, 14.
Sorry, sorry, sorry.
Oh, passport, get inside already.
ਹੈ ਜੀ।
Yeah, you're right. A, B, and C.
ਇੱਥੇ ਆ ਗਏ ਆਪਾਂ। Thank you.
Okay, we place it here.
Okay.
Pack back.
No problem.
Please be okay.
ਮਿੱਤਰੋ, ਫਲਾਈਟ ਤਾਂ ਹੈਗੀ ਵੱਡੀ ਇਸ ਵਾਰੀ ਤੇ ਕਿਆ ਬਾਤ ਹੈ ਯਾਰ। ਇਹ ਕਰੂ ਮੈਂਬਰ ਨੇ। ਲਓ ਵੀ ਦੋਸਤੋ, ਵੀਡੀਓ ਦਾ ਲਾਸਟ ਦੇ ਵਿੱਚ ਮੈਂ ਤਾਂ ਇਹੀ ਕਹੂੰਗਾ ਤੁਹਾਨੂੰ ਵੀ ਕੱਲ੍ਹ ਨੂੰ ਸਾਹਿਬ, ਜਦੋਂ ਆਪਾਂ ਕਮਾਤਾ ਤੋਂ ਟ੍ਰੇਨ ਲਈ ਹੈ, ਉਹ ਆਪਣੀ ਟ੍ਰੇਨ ਕਿੰਨੀ ਦੀ ਸੀ?
ਹਾਂ, ਜਦੋਂ ਆਪਾਂ ਕਮਾਤਾ ਸਟੇਸ਼ਨ ਤੋਂ ਟ੍ਰੇਨ ਲਈ ਸੀਗੀ, ਉਹ ਆਪਾਂ ਨੂੰ ਪਈ ਸੀਗੀ 1690 ਯੈਨ ਦੀ। ਠੀਕ ਹੈ ਜੀ।
ਯਾਨੀ ਦੋਨਾਂ ਦਾ ਆਪਣਾ ਪ੍ਰਾਈਸ ਲੱਗਿਆ ਸੀ?
ਹਾਂ, 1690 ਦੇ ਅਕੋਰਡਿੰਗ ਆਪਣਾ ਹੋਇਆ ਸੀਗਾ ਸਮਥਿੰਗ 3380 ਯੈਨ।
3380 ਯੈਨ।
ਦੋਨਾਂ ਦੇ ਲਈ। ਠੀਕ ਹੈ ਜੀ। ਹੁਣ ਉਹਦੇ ਵਿੱਚ ਕੁਝ ਚੀਜ਼ਾਂ ਨੇ ਜੋ ਧਿਆਨ ਰੱਖਣ ਵਾਲੀਆਂ ਨੇ। ਫਸਟ ਆਫ ਆਲ ਕਿ ਜਦੋਂ ਤੁਸੀਂ ਨਰੀਤਾ ਏਅਰਪੋਰਟ ਆਉਂਦੇ ਹੋ, ਮਤਲਬ ਅਗਰ ਤੁਹਾਡੀ ਵਾਪਸੀ ਦੀ ਫਲਾਈਟ ਨਰੀਤਾ ਏਅਰਪੋਰਟ ਤੋਂ ਹੈ ਐਂਡ ਤੁਸੀਂ ਟੋਕੀਓ ਦੇ ਕਿਸੇ ਵੀ ਪਾਰਟ ਤੋਂ ਟਰੈਵਲ ਕਰ ਰਹੇ ਹੋ, ਤਾਂ ਜੋ ਇੱਕ ਸਟੇਸ਼ਨ ਆਏਗਾ ਨਿਪੋਰੀ, ਉਸ ਨਿਪੋਰੀ ਸਟੇਸ਼ਨ ਤੋਂ ਇੱਕ ਟ੍ਰਾਂਜੈਕਸ਼ਨ ਹੈ, ਉਹ ਟਰਾਈ ਜੰਕਸ਼ਨ ਹੈ, ਉੱਥੋਂ ਤੁਹਾਨੂੰ ਚੇਂਜ ਕਰਨੀ ਪਊਗੀ ਆਪਣੀ ਟ੍ਰੇਨ ਜੋ ਹੈ। ਉਸ ਤੋਂ ਬਾਅਦ ਕੀ ਹੋਊਗਾ ਕਿ ਤੁਸੀਂ ਜੋ ਟ੍ਰੇਨ ਦੀ ਟਿਕਟ ਪਿੱਛੋਂ ਲੈ ਕੇ ਆਏ ਹੋ, ਉਸ ਸਟੇਸ਼ਨ ਦੇ ਉੱਪਰ ਇੱਕ ਸਪੈਸ਼ਲ ਕਾਊਂਟਰ ਬਣਿਆ ਹੋਇਆ ਸਕਾਈਲਾਈਨਰ ਦਾ। ਸਕਾਈਲਾਈਨਰ ਉਹ ਟ੍ਰੇਨ ਹੈ ਜੋ ਨਿਪੋਰੀ ਤੋਂ ਡਾਇਰੈਕਟ ਆਉਂਦੀ ਹੈ ਨਰੀਤਾ ਏਅਰਪੋਰਟ।
ਠੀਕ ਹੈ ਜੀ। ਤਾਂ ਉੱਥੇ ਜਾ ਕੇ ਜਿਹੜੀ ਤੁਹਾਡੀ ਟਿਕਟ ਤੁਸੀਂ ਪਿੱਛੋਂ ਲੈ ਕੇ ਆਏ ਸੀ, ਉਹ ਟਿਕਟ ਤੁਸੀਂ ਜ਼ਰੂਰ ਚੇਂਜ ਕਰਨੀ ਹੈ, ਉਹਦੇ ਬਿਨਾਂ ਤੁਸੀਂ ਸਫ਼ਰ ਨਹੀਂ ਕਰ ਸਕਦੇ। ਫਿਰ ਉੱਥੇ ਆ ਕੇ ਵੀ ਦੋ ਆਪਸ਼ਨ ਹੁੰਦੇ ਨੇ, ਇੱਕ ਹੁੰਦੀ ਹੈ ਸਕਾਈਲਾਈਨਰ, ਇੱਕ ਹੁੰਦੀ ਹੈ ਆਰਡੀਨਰੀ ਟ੍ਰੇਨ। ਅਗਰ ਤੁਸੀਂ ਸਕਾਈਲਾਈਨਰ ਲੈਣਾ ਚਾਹੁੰਦੇ ਹੋ ਤਾਂ ਉਹਦੇ ਲਈ 2680 ਪਰ ਪੈਸੇਂਜਰ ਯੈਨ, ਜੈਪਨੀਜ਼ ਯੈਨ ਜੋ ਹੈ, ਉਹ ਐਕਸਟਰਾ ਪੇ ਕਰਨੇ ਪੈਂਦੇ ਨੇ।
ਉਹਦਾ ਰੀਜ਼ਨ ਇਹ ਆ ਵੀ ਉਹ ਡਾਇਰੈਕਟ
ਉਹ ਡਾਇਰੈਕਟ ਹੈ, ਉਹ ਸੁਪਰ ਫਾਸਟ ਹੈ ਐਂਡ ਉਹ ਰਿਜ਼ਰਵਡ ਹੈ। ਉਹਦੇ ਵਿੱਚ ਜਿਹੜੀ ਸੀਟ ਹੁੰਦੀ ਹੈ, ਜਿਵੇਂ ਆਪਣੇ ਘਰਾਂ ਦੇ ਵਿੱਚ ਆਪਾਂ ਪੰਜਾਬ 'ਚ, ਦਿੱਲੀ 'ਚ ਦੇਖਦੇ ਹਾਂ, ਸੀਟ ਰਿਜ਼ਰਵ ਕਰਕੇ ਆਪਾਂ ਟ੍ਰੇਨ ਦੇ ਵਿੱਚ ਆਉਂਦੇ ਹਾਂ, ਸੇਮ ਐਜ਼ it is ਉਹਦੇ 'ਚ ਵੀ ਸੀਟ ਰਿਜ਼ਰਵ ਹੁੰਦੀ ਹੈ। ਠੀਕ ਹੈ ਜੀ, ਬਟ ਉਹ ਫਾਸਟ ਹੈ। ਐਂਡ ਇੱਕ ਹੁੰਦੀ ਹੈ ਆਰਡੀਨਰੀ, ਉਹ ਆਏਗੀ ਲੋਕਲ ਰੂਟ। ਤਾਂ ਉਹਦੇ ਨਾਲ ਸਾਨੂੰ ਕਾਫੀ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਗਰ ਤੁਹਾਡੀ ਫਲਾਈਟ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ 4 ਘੰਟੇ ਹੈਗੇ ਨੇ, ਤਾਂ ਤੁਸੀਂ ਉਹਦੇ ਥਰੂ ਆ ਸਕਦੇ ਹੋ ਆਰਡੀਨਰੀ ਟ੍ਰੇਨ ਦੇ ਥਰੂ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਫਲਾਈਟ ਦੇ ਵਿੱਚ 2 ਤੋਂ 2.5 ਘੰਟੇ ਨੇ, ਤਾਂ ਤੁਸੀਂ, ਮੇਰਾ ਇਹ ਪਰਸਨਲ ਸੁਜੈਸ਼ਨ ਹੈ ਕਿ ਕਦੇ ਵੀ ਆਰਡੀਨਰੀ ਟ੍ਰੇਨ ਦੀ ਜਰਨੀ ਨੂੰ ਨਾ ਅਡਾਪਟ ਕਰਿਓ। ਉਹਦੇ ਵਿੱਚ ਤੁਸੀਂ ਕੀ ਹੈ ਕਿ ਗਲਤੀ ਕਦੇ ਵੀ ਖਾ ਸਕਦੇ ਹੋ ਤੇ ਤੁਹਾਡੀ ਫਲਾਈਟ ਹੋ ਸਕਦਾ ਤਾਂ ਮਿਸ ਵੀ ਹੋ ਸਕਦੀ ਹੈ। ਠੀਕ ਹੈ ਜੀ। ਸੋ ਇਸ ਗੱਲ ਦਾ ਮੇਰਾ ਇਹ ਹੰਬਲ ਸੁਜੈਸ਼ਨ ਹੈ ਸਾਰਿਆਂ ਨੂੰ ਕਿ ਨਰੀਤਾ ਏਅਰਪੋਰਟ ਜੇ ਤੁਸੀਂ ਚੂਜ਼ ਕਰਦੇ ਹੋ ਤਾਂ ਆਪਣੀ ਜਰਨੀ ਦੇ ਵਿੱਚ ਅਗਰ ਤੁਸੀਂ ਟ੍ਰੇਨ ਦੇ ਥਰੂ ਟਰੈਵਲ ਕਰਨ ਦੇ ਲਈ ਸੋਚ ਰਹੇ ਹੋ ਤਾਂ ਆਪਣੀ ਜਰਨੀ ਤੇ ਫਲਾਈਟ ਦੇ ਵਿੱਚ ਘੱਟੋ ਘੱਟ ਤੁਹਾਡੇ ਕੋਲੇ 5 ਘੰਟਿਆਂ ਦਾ ਡਿਫਰੈਂਸ ਹੋਣਾ ਚਾਹੀਦਾ, ਕਿਉਂਕਿ ਹਰ ਏਅਰਲਾਈਨ ਜੋ ਹੈ ਤੁਹਾਨੂੰ ਐਟਲੀਸਟ 2 to 3 hours ਪਹਿਲਾਂ ਏਅਰਪੋਰਟ ਤੇ ਮੰਗਦੀ ਹੈ ਆਪਣੀ ਫਾਰਮੈਲਿਟੀ ਦੇ ਲਈ। ਤੇ ਇੱਥੋਂ 2 ਤੋਂ 2.5 ਘੰਟੇ ਨੇ ਜਿਹੜੇ ਜਰਨੀ ਦੇ ਲੱਗਦੇ ਲੱਗਦੇ ਨੇ ਬਾਈ ਟ੍ਰੇਨ ਨਰੀਤਾ
ਜਿਹੜੀ ਆਪਾਂ ਲੋਕਲ ਟ੍ਰੇਨ ਫੜਦੇ ਆ ਮਤਲਬ।
ਹਾਂਜੀ।
ਜੇਕਰ ਤੁਸੀਂ ਉਹ ਆਪਣਾ ਸਕਾਈਲਾਈਨਰ ਲਓਗੇ,
ਸਕਾਈਲਾਈਨਰ ਲਓਗੇ, ਫਿਰ ਤਾਂ ਤੁਸੀਂ ਉੱਥੋਂ ਹਾਫ ਟਾਈਮ ਦੇ ਵਿੱਚ ਆ ਸਕਦੇ ਹੋ, ਕਿਉਂਕਿ ਉਹ ਡਾਇਰੈਕਟ ਹੁੰਦੀ ਹੈ।
ਹਾਂ, ਠੀਕ ਆ ਦੋਸਤੋ, ਤੁਹਾਨੂੰ ਇਹ ਸਭ ਪਤਾ ਲੱਗ ਹੀ ਗਿਆ ਹੋਊਗਾ ਵੀ ਅਸੀਂ ਤੁਹਾਨੂੰ ਦੱਸਿਆ ਜੋ, ਉਸ ਤੇ ਫੋਕਸ ਕਰਿਓ। ਜੇਕਰ ਤੁਸੀਂ ਟੋਕੀਓ ਦੇ ਵਿੱਚ ਆਪਣੀ ਜਰਨੀ ਨੂੰ ਵਧੀਆ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ, ਹੋ ਸਕਦਾ ਕਿਸੇ ਨੂੰ ਤੁਹਾਨੂੰ ਨਾ ਦੱਸੀਆਂ ਹੋਣ, ਤੇ ਪਲੀਜ਼ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਉਂਗੇ ਤਾਂ ਮੈਨੂੰ ਉਮੀਦ ਹੈ ਵੀ ਤੁਹਾਡੀ ਜਿਹੜੀ ਜਰਨੀ ਹੈ ਉਰੇ ਦਾ ਆ ਕੇ ਬਹੁਤ ਆਸਾਨ ਰਹੂਗਾ। ਸੋ ਅਸੀਂ ਤੁਹਾਨੂੰ ਆਸਾਨ ਤੋਂ ਆਸਾਨ ਤਰੀਕਾ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਅਸੀਂ ਆਪਣਾ ਜਿਹੜਾ ਟਰੈਵਲ ਦਾ ਇੱਕ ਜਰੀਆ ਹੈ, ਉਹਨੂੰ ਵਧੀਆ ਢੰਗ ਨਾਲ ਅਸੀਂ ਕਿਵੇਂ ਕਰ ਸਕੀਏ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੈਂ ਇਹ ਆਪਣਾ Mister Hero Visa Helpline ਤੋਂ ਤੁਹਾਡੇ ਨਾਲ ਇਹ ਮੈਂ ਵੀਡੀਓ the and ਕਰਨ ਜਾ ਰਿਹਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜਲਦੀ ਤੁਹਾਨੂੰ, ਤੇ ਅਸੀਂ ਵਿਅਤਨਾਮ ਪਹੁੰਚ ਕੇ ਅਗਲੀ ਵੀਡੀਓ ਸਟਾਰਟ ਕਰਾਂਗੇ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
You choose this one, right?
Yeah, that's one.
Yeah. One or two?
Only one.
Yeah.
ਹਾਂ ਦੋਸਤੋ, ਜੇਕਰ ਤੁਸੀਂ ਸਿੰਮ ਲੈਣਾ ਚਾਹੁੰਦੇ ਹੋ ਤਾਂ ਸਿੰਮ ਤੁਹਾਨੂੰ ਮਿਲ ਜੂਗਾ।
Passport, please, sir.
ਇਹ ਰੁਪਈਏ ਮਿਲੇ ਨੇ ਸਾਨੂੰ 7 ਲੱਖ
16।
7,16,000 ਤੇ ਸਾਡੇ ਕੋਲ ਸੀਗਾ 3000 ਸੀਗਾ ਜੈਪਨੀਜ਼ ਯੈਨ, 2000 ਜੈਪਨੀਜ਼ ਯੈਨ
2000 ਜੈਪਨੀਜ਼ ਯੈਨ ਸੀਗਾ ਤੇ 600 ਸੀਗਾ ਸਾਡੇ ਕੋਲੇ ਦੂਸਰਾ।
ਤੇ 600 ਸੀਗਾ ਥਾਈ।
5।
ਆ ਥੱਲੇ ਕੁਛ ਪਿਆ।
ਕੋਈ ਨਾ, ਕੋਈ ਰਿਕਾਰਡਿੰਗ ਬਸ, ਕਿਉਂਕਿ ਤੁਸੀਂ ਸਾਰਾ ਡਿਟੇਲ ਕਵਰ ਕਰ ਰਹੇ ਸੀ ਨਾ ਮੇਰੀ,
ਤੇ ਅੱਛਾ, ਸੌਰੀ।
ਦੇਖਿਆ ਨਹੀਂ ਰਿਕਾਰਡਿੰਗ ਬਾਅਦ ਸਾਰੇ ਰਿਕਾਰਡ ਹੋਣੇ ਸੀ।
ਹਾਂ ਸਰ, ਓਕੇ ਓਕੇ ਓਕੇ, ਇਹਦੇ ਨਾਲ ਹੋ ਜਾਂਦਾ ਕੁਛ
ਕਿਉਂ ਨਹੀਂ ਹੁੰਦਾ?
ਨਾ? ਮੈਂ ਵੈਸੇ ਪੁੱਛਿਆ।
ਇਹ ਤਾਂ ਆਪਣੀ ਸੀਕ੍ਰੇਸੀ ਹੈ, ਆਪਣੀ ਪ੍ਰਾਈਵੇਸੀ ਹੈ।
ਓਕੇ ਓਕੇ। ਲਓ ਵੀ ਮਿੱਤਰੋ, ਅਸੀਂ 7 ਲੱਖ ਰੁਪਈਆ ਸਾਡੇ ਕੋਲ ਹੈਗਾ, 7,16,000।
Sir, we have another choice. It's a mobile phone brand, the same price, but you got more high speed. You want to change?
This is also good.
Every day, you got more high speed. It's mean Viettel only 1.5. So recommend for you. But the network the same, same.
ਠੀਕ ਹੈ ਫਿਰ।
The network area is good.
Everywhere too. You see, mean mobile phone big brand in Vietnam too.
Okay, get this one.
ਤੇ ਅੱਜ ਤੋਂ ਦਈਏ ਹੁਣ।
ਦੇਖਦੇ ਹਾਂ ਕਿੰਨਾ ਮੰਗਦੀ ਹੈ, ਮੈਨੂੰ ਤਾਂ ਪਤਾ ਵੀ ਨਹੀਂ ਨਾ ਕੀ ਹਿਸਾਬ।
ਆਹ ਤੇ 300 ਆਏ ਕਿ 3 ਲੱਖ ਹੈ?
300 ਤਾਂ ਹੈ, ਹੁਣ ਆਪਾਂ ਨੂੰ ਪਤਾ ਨਹੀਂ ਨਾ ਕੀ ਹਿਸਾਬ ਕਿਤਾਬ ਆ।
And this price 300?
Yeah, same price, but you got more high speed. Để xíu đi bán cho mở hàng cho ông Vi có hàng.
ਮੈਨੂੰ ਲੱਗਦਾ ਵੀ ਇਹ ਐਦਾਂ ਤਿੰਨ ਲੈਣੇ ਨੇ, ਐਦਾਂ ਤਿੰਨ ਲੈਣੇ ਦੋਨੋਂ।
So can you help me look at the camera for take a picture, please?
Sure, sure, sure.
Can you take up your glasses? Okay. Okay, can you turn left, please? Turn left. Your hat, turn left a little bit. Your hat, yeah, please. Turn left, turn left.
ਏਦਾਂ ਕਰ ਮਾੜਾ ਮੂੰਹ ਐ ਲਿਆ,
Exactly. Move your hat a little bit. Turn left, yeah.
ਐਂ ਕਰ IPhone ਮੰਗੂ।
And look at the camera. Look at the camera, please. Thank you.
ਇਹ ਇਦਾਂ 300 ਨੇ ਆ ਦੇਖ ਆ 1.100।
ਹਾਂ, 3 ਲੱਖ ਜਾਊ ਹੈ।
3 ਲੱਖ ਨਹੀਂ ਜਾਂਦਾ।
ਆ ਦੇਖ ਯਾਰ।
ਉਹ ਮਾਮਾ, ਪਿਛਲੀਆਂ ਜ਼ੀਰੋਆਂ ਨਾ ਗਿਣ ਨਾ, ਆ ਪਿਛਲੀਆਂ ਜ਼ੀਰੋਆਂ ਪੁਆਇੰਟ ਤੇ ਨੇ ਨਾ ਜ਼ੀਰੋਆਂ।
ਅੱਛਾ।
ਤੁਸੀਂ ਗਲਤ ਅੱਜ ਵੀ ਇਹ 1000 ਆ, ਇਹ 5000 ਆ, ਠੀਕ ਹੈ, ਇਹ 10,000 ਆ, ਇਹ 100 ਹੈ।
3 ਲੱਖ ਦਾ। ਓਹੋ, ਆਪਾਂ ਤਾਂ ਲੱਖਾਂ 'ਚ ਹੀ ਕਰੀ ਜਾਂਦੇ ਨੇ।
ਹਾਂ, ਫਿਰ।
Em ơi, xác minh khách hàng giúp chị nha em. Dạ. Look at the camera, please.
Dạ, kết quả mắt kính ra giùm em.
Can you turn off your glasses a little bit, please? Được chưa bé? Ê bé, bé. Sorry, sorry, em đọc chị ba cái số cuối coi, bởi vì nãy giờ quá trời sim đây nó bị lộn, nó mất tiêu rồi nè. Ờ, đợi chị Tú rồi rồi, ok, 773844529. Cảm ơn em. Telephone đi. Hả?
ਲੈ ਮਿੱਤਰੋ, ਆਪਾਂ ਲਿਆ ਸਿੰਮ, ਲੈ ਕੇ ਸਿੰਮ ਲਿਆ ਚਲਾ, ਤੇ ਹੁਣ ਆਪਾਂ ਲੱਭਦੇ ਹਾਂ ਆਪਣਾ ਬੈਗ। ਤੇ ਬਾਕੀ ਸਭ ਠੀਕ ਹੈ। ਤੇ ਕਰੰਸੀ ਵੀ ਅਸੀਂ ਚੇਂਜ ਕਰਾ ਲਈ, ਤੁਹਾਨੂੰ ਦਿਖਾਈ ਆ ਤੁਹਾਨੂੰ ਆਪਾਂ ਨੇ। ਤੇ ਕਰੰਸੀ ਚੇਂਜ ਕਰਾ ਲਈ। ਜੇਕਰ ਤੁਸੀਂ ਪੈਗ ਸ਼ੈਗ ਲਾਉਣਾ ਹੈ ਤਾਂ ਤੁਸੀਂ ਇਹ ਲਾ ਸਕਦੇ ਹੋ। ਦੇਖੋ, ਗੁੱਡੀ ਨੇ ਮੂੰਹ ਕਰ ਲਿਆ ਪਰਾਂ। ਗੋਲਡ ਲੇਬਲ, ਆਈਸਲੈਂਡ ਗ੍ਰੀਨ, ਕੀ ਬਾਤ ਹੈ। ਸ਼ਰਾਬਾਂ ਤਾਂ ਯਾਰ ਉਹਦੇ ਜਚਾ ਕੇ ਰੱਖਦੇ ਨੇ ਪੂਰੀਆਂ ਐਨ ਵਧੀਆ। ਤੇ ਕਿਹੜੀ ਸਾਈਡ ਆਊ ਜੀ ਆਪਣਾ ਕਾਲੂ ਸਾਹਿਬ?
ਦਿਮਾਗ ਲਗਾਓ।
ਦਿਮਾਗ ਲਾਦਾ ਮੈਂ ਫਿਰ।
ਹਾਂ, ਲਗਾਓ।
ਆਪਾਂ ਫਲਾਈਟ
ਨਰੀਤਾ ਏਅਰਪੋਰਟ ਤੋਂ ਜਾਪਾਨ ਕਿਹੜੇ ਕਿਹੜੇ ਪਾਸੇ?
ਉਧਰ ਦੇਖ ਕੇ ਆਵਾਂ। ਚਲੋ ਜੀ। ਨਰੀਤਾ ਏਅਰਪੋਰਟ ਭਾਜੀ, ਬੈਗ ਲੱਭਣ ਜਾ ਰਿਹਾ ਮੈਂ। ਬੈਗ ਪਤਾ ਨਹੀਂ। Sorry, bag, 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 flight to Narita. Vietjet.
ਉਹ ਆ ਗਈ, ਇੱਥੇ ਆ, ਉਰੇ ਆ। ਆ ਪਿਆ ਵੀ ਬੈਗ ਮੁੰਡੇ ਓਏ। ਦੇਖੋ ਜੀ, ਇਹ ਮਿਲ ਗਿਆ ਬੈਗ ਆਰਮੀ ਸਾਹਿਬ ਦਾ। ਲਓ ਜੀ, ਬੈਗ ਮਿਲ ਗਿਆ ਸਾਡਾ ਤੇ ਹੁਣ ਅਸੀਂ ਚੱਲਾਂਗੇ ਹੋਟਲ ਵੱਲ ਨੂੰ। ਦੇਖੋ ਫਿਰ ਵਿਅਤਨਾਮ ਦੇ ਨਜ਼ਾਰੇ ਤੇ ਉਹੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਉਹ ਆਈ ਆ, ਆਹ ਦੇਖੋ, ਇਹ ਆਈ ਹੈ ਨਰਿਤਾ ਏਅਰਪੋਰਟ ਤੋਂ ਯਾਨੀ ਕਿ ਫਲਾਈਟ ਸਾਡੀ। ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਦਿਖਾ ਰਿਹਾ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ। ਓਕੇ, ਇਹ ਪਿਆ ਬੈਗ ਸਾਡਾ। ਠੀਕ ਹੈ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਸੌਰੀ ਅੱਗੇ ਵੀਡੀਓ 'ਚ। ਲਓ ਜੀ, ਇਹ ਪਏ ਨੇ ਜੀ, ਜੇ ਪੈਗ ਲਾਉਣਾ ਹੋਵੇ ਤੁਸੀਂ ਤਾਂ ਦੱਸ ਦਿਓ, ਵਿੱਚ ਦੀ ਲਾ ਸਕਦੇ ਹੋ ਭਾਈ। ਹਾਂ ਵੀ ਦੋਸਤੋ, ਅਸੀਂ
13 ਨੰਬਰ ਉਹਦੇ ਕੋਲੇ ਆ।
ਜ਼ੂਮ ਕਰਕੇ ਦਿਖਾਵਾਂ ਮੈਂ ਨਾ। ਲਓ ਜੀ, ਮੈਂ ਤੁਹਾਨੂੰ ਦੱਸ ਦਈਏ ਕਿ ਸਾਨੂੰ ਲੱਗੀ ਸੀ ਭੁੱਖ ਕਾਫੀ ਜ਼ਿਆਦਾ ਤੇ ਅਸੀਂ ਉੱਥੋਂ ਖਾ ਕੇ ਨਹੀਂ ਚੱਲੇ ਸੀ, ਇਕੱਲਾ ਜੂਸ ਪੀਤਾ ਹੋਇਆ ਸੀ। ਸੋ ਅਸੀਂ ਬੈਠੇ ਜੀ ਬਰਗਰ ਕਿੰਗ ਦੇ ਵਿੱਚ, ਤੇ ਬਰਗਰ ਕਿੰਗ ਦੇ ਵਿੱਚ ਬੈਠੇ ਹਾਂ ਤੇ ਇੱਥੇ ਅਸੀਂ ਇੱਕ ਕਰਾਇਆ, ਦੋ ਕਰਾਏ ਬਰਗਰ, ਇੱਕ ਨਾਲ ਕੋਕ ਲਿਆ।
ਬਰਗਰ ਕਿੰਗ। ਹਾਂਜੀ ਹਾਂਜੀ।
ਸੋ ਦੋਸਤੋ, ਭੁੱਖ ਬਹੁਤ ਜ਼ਿਆਦਾ ਲੱਗੀ ਹੈ ਤੇ ਆਹ ਬਿੱਲ ਹੈ, ਕਿੰਨੇ ਲੱਖਾਂ ਚ ਇਹ ਅਮਨ?
ਆਹ ਬਿੱਲ ਚੈੱਕ ਕਰ ਲਓ, 280।
ਇਹ 280 ਰੁਪਏ ਦਾ। ਵੈਸੇ ਇਸ ਤੇ ਪਹਿਲੀ ਵਾਰੀ ਦੇਖਿਆ ਵੀ 280, ਪਹਿਲਾਂ ਤਾਂ ਲੱਖਾਂ ਰੁਪਏ 'ਚ ਗੱਲ ਹੋ ਰਹੀ ਸੀ। ਠੀਕ ਹੈ ਜੀ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਸੀਂ ਹੁਣ ਹੋਟਲ ਨੂੰ ਜਾਵਾਂਗੇ, ਪਹਿਲਾਂ ਅਸੀਂ ਖਾ ਲਈਏ, ਫਿਰ ਦੇਖਦੇ ਹਾਂ ਗੱਲਬਾਤ, ਦੱਸਦੇ ਹਾਂ ਤੁਹਾਨੂੰ ਸਾਰਾ ਕੁਝ। ਤੇ ਮਿੱਤਰੋ, ਬਰਗਰ ਦੇਖਦੇ ਹਾਂ ਤੇ ਕੋਕ ਵੀ ਆ ਗਿਆ ਤੇ ਬਰਗਰ ਵੀ ਆ ਗਏ ਦੋ।
ਹਾਂਜੀ।
ਤੇ ਫਿਰ ਇਸ ਤੋਂ ਬਾਅਦ ਦੇਖਦੇ ਹਾਂ ਆਪਾਂ ਕੀ ਬਣੂ ਦੁਨੀਆ ਦਾ।
ਹੈਲੋ।
ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਹਾਂਜੀ ਲਾਡੋ, ਆਵਾਜ਼ ਨਹੀਂ ਸੀ ਆ ਰਹੀ ਪਹਿਲਾਂ।
ਗੱਲਬਾਤ ਤਾਂ ਸਿਰਾ ਹੈ, ਫਿਰ ਦੇਖਦੇ ਹਾਂ ਆਪਾਂ, ਬਾਕੀ ਟੇਸਟ ਕਰਕੇ ਫਿਰ ਦੱਸਾਂਗੇ ਤੁਹਾਨੂੰ ਵੀ ਕਿੱਦਾਂ ਦੀ ਲੱਗੀ ਗੱਲਬਾਤ। ਹਾਂਜੀ ਦੋਸਤੋ, ਦੇਖੋ ਅਸੀਂ ਵਿਅਤਨਾਮ ਆਪਾਂ ਆਏ ਹਾਂ ਹਨਾ।
ਹਾਂਜੀ, ਹੋ ਚੀ ਮਿਨ ਸਿਟੀ।
ਹਾਂ, ਹੋ ਚੀ ਮਿਨ ਸਿਟੀ ਆਇਆ ਤੇ ਉਰੇ ਆ ਕੇ ਸਾਨੂੰ ਇੱਕ ਸਾਲਾ ਯਾਨੀ ਕਿ ਦਿਮਾਗ ਤੇ ਅਸਰ ਜਿਹਾ ਨਹੀਂ ਹੁੰਦਾ ਹੁੰਦਾ ਵੀ ਇੱਕ ਤਾਂ ਦੇਖੋ ਗਰਮੀ ਹੋ ਗਈ ਆਉਣ ਸਾਰ, ਲਗਭਗ 35 ਡਿਗਰੀ ਹੈ ਹੁਣ।
ਹਾਂ, 35 36 ਹੈਗਾ।
ਠੀਕ ਹੈ ਜੀ, ਤੇ ਉਹਦੇ ਨਾਲ ਕੀ ਹੋਇਆ ਜੀ, ਆ ਕੇ ਹੁਣ ਕਰੰਸੀ ਦਾ ਚੱਕਰ ਪੈ ਗਿਆ, ਯਾਨੀ ਕਿ ਜਿਹੜੇ ਨੋਟ ਨੇ, ਜੇ ਤੁਹਾਨੂੰ ਪਤਾ ਹੈ ਤਾਂ ਦੱਸਿਓ ਜ਼ਰੂਰ। ਦੇਖੋ ਆਹ ਨੋਟ ਨੇ, ਜਿੱਦਾਂ ਕਰਕੇ ਇਹਦਾ ਹੈਗਾ ਜੀ 10,000 ਦਾ ਨੋਟ, ਇਹ ਹੈਗਾ 5000 ਦਾ ਨੋਟ, ਯਾਨੀ ਕਿ ਸਾਨੂੰ ਐ ਪ੍ਰੋਬਲਮ ਹੋ ਰਹੀ ਹੈ ਵੀ ਇੰਡੀਆ ਦੇ ਕਿੰਨੇ ਬਣਨਗੇ ਤੇ ਉਰੇ ਦੇ ਡੋਂਗ ਇੰਡੀਆ ਲਈ ਕਿੰਨੇ ਬਣਨਗੇ ਜਾਂ ਇੰਡੀਆ ਦੇ ਇੱਥੇ ਕਿੰਨੇ ਬਣਨਗੇ, ਸਾਨੂੰ ਚੱਕਰ ਪੈ ਰਿਹਾ ਹੈ। ਤੇ ਜੇ ਤੁਹਾਨੂੰ ਕਿਸੇ ਨੂੰ ਪਤਾ ਹੈ ਤਾਂ ਸੋ ਪਲੀਜ਼ ਸਾਨੂੰ ਕਮੈਂਟ ਜ਼ਰੀਏ ਜ਼ਰੂਰ ਦੱਸੋ ਵੀ ਇਹ ਕਿਸ ਤਰ੍ਹਾਂ ਦੀ ਗੱਲਬਾਤ ਹੈ। ਯਾਨੀ ਕਿ ਹੁਣ ਅਸੀਂ ਸਮਝਦਾ ਹੈ, ਅਸੀਂ YouTube ਤੇ ਮਾਰਿਆ ਸੀ ਸਰਚ, ਜਿੰਨਾ ਕੁ ਲੱਗਦਾ ਸਾਨੂੰ ਵੀ ਆਪਣੇ ਇੰਡੀਆ ਦਾ 1000 ਰੁਪਈਆ ਔਰ 2,97,000 2,34,000 ਰੁਪਈਆ ਬਣਦਾ ਉਰੇ ਦਾ ਆਪਣਾ 1000 ਰੁਪਈਆ।
34,000।
ਹੁਣ ਇਹ ਨਹੀਂ ਸਮਝ ਆਉਂਦੀ ਵੀ ਇਹ 2034 ਮਤਲਬ ਇਦਾਂ ਇਹ ਵੀ ਹੋ ਸਕਦਾ ਹਨਾ।
ਨਹੀਂ, ਪ੍ਰੋਬਲਮ ਇੱਥੇ ਆ ਰਹੀ ਹੈ ਕਿ ਜਿਵੇਂ ਅਸੀਂ ਟੈਕਸੀ ਦੀ ਰਾਈਡ ਬੁੱਕ ਕੀਤੀ ਹੈ, ਇਹ ਹੋਈ ਹੈ 1,14,000 ਡੋਂਗ ਦੀ। ਜੇ ਅਸੀਂ ਉਹਦੇ ਅਕੋਰਡਿੰਗ ਸੋਚੀਏ ਤਾਂ ਇਹ ਆਲਮੋਸਟ 500 ਰੁਪਏ ਇੰਡੀਅਨ ਬਣੇ। ਬਟ ਜਿਹੜੀ ਕਰੰਸੀ ਅਸੀਂ ਇਹਨੂੰ ਦੇ ਰਹੇ ਹਾਂ, ਉਹ ਕਿਸੇ ਵੀ ਐਂਗਲ ਤੋਂ 1,14,000 ਨਹੀਂ ਬਣਦੀ, ਕਿਉਂਕਿ ਇੱਕ ਨੋਟ ਸਾਡੇ ਕੋਲੇ ਹੈਗਾ ਹੈ 5000 ਦਾ, ਇੱਕ ਨੋਟ ਸਾਡੇ ਕੋਲੇ ਹੈਗਾ 1000 ਦਾ, ਇੱਕ ਨੋਟ ਹੈਗਾ ਸਾਡੇ ਕੋਲੇ 100 ਦਾ।
100 ਦਾ।
ਤੇ ਉਹ 1 ਲੱਖ ਜਦੋਂ ਅਸੀਂ ਕਿਸੇ ਨੂੰ ਦਿਖਾਇਆ ਵੀ ਅਸੀਂ ਇਹਨੂੰ ਕਿੰਨੇ ਪੇ ਕਰਨੇ ਨੇ, ਤਾਂ ਉਹਨੇ ਆ ਤਿੰਨ ਨੋਟ ਕੱਢ ਕੇ ਫੜਾਤੇ ਵੀ ਆਹ ਪੇ ਕਰਨੇ ਨੇ, ਵੀ ਇਹਦੇ ਵਿੱਚੋਂ 1000 ਡੋਂਗ ਹੋਰ ਤੁਹਾਨੂੰ ਇਹ ਵਾਪਸ ਕੱਢ ਕੇ
ਆਹ ਨੋਟ ਜਿਵੇਂ ਇੱਕ ਇਹ ਇਹਦੇ ਵਿਚਾਲੇ ਨਾ ਪੁਆਇੰਟ ਲੱਗਿਆ 100 ਤੋਂ ਬਾਅਦ ਤਿੰਨ zero.
You will pay charge for me 9,000 because airplane.
I can't understand what are you saying.
ਤਾਂ ਠੀਕ ਹੈ ਦੋਸਤੋ, ਹੁਣ ਯਾਰ ਆਏ ਕਰਕੇ ਨਾ ਸਾਨੂੰ ਥੋੜਾ ਜਿਹਾ, ਚਲੋ ਗੱਲ ਤਾਂ ਇਹ ਨਹੀਂ ਹੈਗੀ, ਗੱਲ ਸਾਨੂੰ ਇੰਨਾ ਕੁ ਵੀ ਚੱਲ ਕੇਰਾਂ ਪਤਾ ਲੱਗ ਜੇ ਨਾ ਬੰਦਾ ਉਸ ਹਾਂ
ਨਹੀਂ, ਫਸਟ ਇੰਪ੍ਰੈਸ਼ਨ ਹੈ, ਇਸ ਕਰਕੇ ਸਾਨੂੰ ਕਰੰਸੀ ਸਮਝਣ 'ਚ ਬੜੀ ਮਤਲਬ ਉਹ ਪਰੇਸ਼ਾਨੀ ਹੋ ਰਹੀ ਹੈ ਕਿ ਕਿੰਨੇ ਪੈਸਿਆਂ ਦੇ ਕਿੰਨੇ ਪੈਸੇ ਬਣ ਰਹੇ ਨੇ, ਅਸੀਂ ਇਹ ਨਹੀਂ ਟਰਾਂਸਲੇਟ ਕਰ ਪਾ ਰਹੇ ਹਾਂ ਕਿ ਕਿਉਂਕਿ ਕਰੰਸੀ ਇਹ ਬਹੁਤ ਜ਼ਿਆਦਾ ਛੋਟੀ ਹੈ ਇਹਨਾਂ ਦੀ।
ਹੋਰ ਆ। ਹੋਰ ਯਾਰ ਇਸ ਕਰਕੇ ਥੋੜਾ ਜਿਹਾ ਇਹ ਮੈਨੂੰ ਲੱਗਦਾ ਇਹਨਾਂ ਦਾ ਟੂਰ ਹੋ ਗਿਆ ਨਾ।
9,000.
ਚਲੋ ਠੀਕ ਆ ਦੋਸਤੋ, ਫਿਰ ਦੱਸਾਂਗੇ ਹੁਣ ਕੀ ਗੱਲ ਬਣਦੀ ਹੈ।
ਹੋ ਜਾਵਾਂਗੇ ਯਾਰ।
ਨਾ ਕੋਈ ਨਾ, ਫਿਰ ਆਪਾਂ ਉਸ ਹਿਸਾਬ ਨਾਲ ਦੇਖ ਲਾਂਗੇ।
ਆ ਨਾਈਟ ਲਾਈਫ ਇੰਜੋਏ ਕਰ ਲਿਆ ਕਰਾਂਗੇ, ਦਿਨੇ ਦਿਨੇ ਸੌ ਲਿਆ ਕਰਾਂਗੇ, ਕਿ ਨਹੀਂ?
ਹਾਂ ਇਹ ਤਾਂ ਹੈ, ਐ ਵੀ ਗੱਡੀਆਂ ਗੁੱਡੀਆਂ ਦਾ
ਹਿਸਾਬ ਕਿਤਾਬ ਜਿਹਾ ਸਮਝ ਆ ਜਾਏ ਨਾ, ਫਿਰ ਕੋਈ ਚੱਕਰ ਨਹੀਂ। ਜਿਵੇਂ ਹੁਣ ਆਪਾਂ ਨੂੰ ਉੱਥੇ ਆ ਗਿਆ ਸੀਗਾ, ਕਿੰਨਾ ਵਧੀਆ ਸੀ ਟਰੈਵਲ ਕਰਨਾ, ਕੋਈ ਦਿੱਕਤ ਨਹੀਂ ਸੀ ਆ ਰਹੀ।
ਸਹੀ ਆ।
ਬਾਕੀ ਉੱਥੋਂ ਵਰਗਾ ਵੈਦਰ ਨਹੀਂ ਮਿਲਣਾ ਯਾਰ।
ਵੈਸੇ ਇਹ ਤਾਂ ਹੈ।
ਵੈਦਰ ਨਹੀਂ ਮਿਲਣਾ।
ਨਹੀਂ, ਇੱਕ ਗੱਲ ਹੋਰ ਵੀ ਆ, ਹੁਣ ਮੋਸਟਲੀ ਦੇਖਦੇ ਹਾਂ ਆਪਾਂ, ਚਲੋ ਠੀਕ ਆ, ਭਾਸ਼ਾ ਦੀ ਤੇ ਕਰੰਸੀ ਦੀ ਦਿੱਕਤ ਆ ਰਹੀ ਆ ਆਪਾਂ ਨੂੰ, ਪਰ ਇੱਕ ਗੱਲ ਦੇਖਣ ਵਾਲੀ ਹੋਊਗੀ ਵੀ ਇੱਥੇ ਜਿੰਨੀ ਕਿ ਟ੍ਰੈਫਿਕ ਦੇਖੀ ਜਾਵੇ, ਉਹ ਲੱਗਦਾ ਤਾਂ ਆਪਣਾ ਇਹਦੇ ਵਰਗੀ ਹੈ, ਇੰਡੀਆ ਵਰਗਾ।
ਹਾਂ, ਇਹ ਜਿੰਨੀਆਂ ਏਸ਼ੀਅਨ ਕੰਟਰੀਜ਼ ਨੇ, ਲਾਈਕ ਥਾਈਲੈਂਡ ਹੋ ਗਿਆ, ਵਿਅਤਨਾਮ ਹੋ ਗਿਆ, ਕੰਬੋਡੀਆ ਹੋ ਗਿਆ, ਇੰਡੋਨੇਸ਼ੀਆ ਹੋ ਗਿਆ, ਇਹਨਾਂ ਦੇ ਵਿੱਚ ਸੇਮ ਹੀ ਕਲਚਰ ਹੈ, ਸੇਮ ਹੀ ਮਾਹੌਲ ਹੈ।
ਹੋਰ ਤਕਰੀਬਨ ਗੱਡੀ ਹਾਂ, ਜਿਵੇਂ ਹੁਣ ਇਨੋਵਾ ਦੇਖ, ਗੱਡੀ ਕਿੰਨੀ ਟੈਕਸੀ ਚੱਲ ਰਹੀ ਆ ਉਰੇ।
ਹਾਂ, ਇਨੋਵਾ, ਫੋਰਚੂਨਰ, ਇਹ ਦੋਨੋਂ ਟੈਕਸੀ ਚੱਲ ਰਹੀਆਂ ਨੇ।
ਫੇਰ ਹਨਾ।
ਠੀਕ ਹੈ ਜੀ, ਟੋਯੋਟਾ ਕਾਫੀ ਫੇਮਸ ਬ੍ਰਾਂਡ ਹੈ ਨਾ ਐਕਚੁਅਲੀ, ਇਸ ਕਰਕੇ।
ਆ ਦੇਖਾ, ਆਪਣੇ ਮੂਹਰੇ ਕ੍ਰਿਸਟਾ ਜਾ ਰਹੀ ਆ, ਦੇਖ। ਠੀਕ ਆ, ਆਪਾਂ ਜਿਵੇਂ ਕਹਿੰਦੇ ਨੇ ਕੱਢਾਂਗੇ ਤਾਂ ਹੈਗੇ ਦਿਨ ਦੋ।
ਨਹੀਂ, ਉਹ ਤਾਂ ਕਰਾਂਗੇ ਹੀ ਕਰਾਂਗੇ। ਹੁਣ ਆਏ ਆਪਾਂ ਐਕਸਪਲੋਰ ਕਰਨ ਆਏ ਆ ਤਾਂ ਐਕਸਪਲੋਰ ਤਾਂ ਕਰਾਂਗੇ ਹੀ, ਬਟ ਥੋੜਾ ਜਿਹਾ ਮਤਲਬ ਆਪਾਂ ਨੂੰ ਕੀ ਹੈ ਕਿ ਆਪਣਾ ਵਰਕ ਕਰਕੇ ਹੋਟਲ ਦੇ ਵਿੱਚੋਂ ਫਿਰ ਨਿਕਲਣਾ ਪਿਆ ਕਰਨਾ ਹੈ।
ਵੀ ਊਂ ਗੱਲ ਕਰਦੇ ਆ। ਹੋਰ ਹੋਰ ਫੇਰ ਨਿਕਲਣਾ ਪਿਆ ਕਰਨਾ।
ਮਤਲਬ ਇਦਾਂ ਆਪਾਂ ਨੂੰ ਥੋੜਾ ਬਹੁਤ, ਕਿਉਂਕਿ ਇਹ ਕੰਟਰੀ ਹੈ ਜਿਹੜੀ ਕੁਛ ਇਸ ਤਰ੍ਹਾਂ ਸਮਝ ਨਹੀਂ ਆਣੀ ਆਪਾਂ ਨੂੰ।
ਸਹੀ ਹੈ। ਆ ਦੇਖ, ਪਾਰਕ ਦੇਖ ਆਪਣੀ।
ਵਧੀਆ ਪਾਰਕ ਹੈ, ਅੱਛਾ ਪਾਰਕ ਹੈ।
ਹੂੰ
ਆਪਾਂ ਵੈਸੇ ਮੈਨੂੰ ਲੱਗਦਾ ਕਿ ਜਿਹੜਾ ਆਪਣਾ ਹੋਟਲ ਹੈ ਨਾ, ਉਹ ਸਿਟੀ ਸੈਂਟਰ ਦੇ ਕੋਲ ਹੀ ਹੈ
ਹੂੰ ਓਕੇ।
I think. ਇੱਕ ਇੱਥੇ ਇੱਕ ਚੀਜ਼ ਹੋਰ ਹੈ, ਇੱਥੇ ਬਾਰਿਸ਼ ਪਰ ਡੇ ਹੁੰਦੀ ਹੈ।
ਅੱਛਾ, ਡੇਲੀ ਵਾਂਗੂ ਮਤਲਬ।
ਮਤਲਬ ਹਾਂ, ਇਹ ਜਿਹੜਾ ਇੱਧਰ ਦਾ ਵੈਦਰ ਹੈ ਨਾ, ਇੱਥੇ ਦੁਪਹਿਰ ਗਰਮ ਰਹੇਗੀ, ਈਵਨਿੰਗ ਟਾਈਮ ਜਿਵੇਂ ਹੁਣ ਆਹ ਟਾਈਮ ਹੈ ਨਾ, ਇਸ ਟਾਈਮ ਤੇ ਬਾਰਿਸ਼ ਹੋ ਜੂਗੀ।
ਓਕੇ।
ਦੇਖੋ ਆਪਣੀ ਕੰਟਰੀ 'ਚ i10 ਗੱਡੀ ਕਿਵੇਂ ਦੀ ਹੈ Hyundai ਦੀ, ਇੱਥੇ i10 ਗੱਡੀ ਕਿੱਦਾਂ ਦੀ ਹੈ।
ਹਾਂ ਹਾਂ, ਐਂ ਲੱਗਦਾ ਜਿਵੇਂ ਮੇਜ਼ ਹੁੰਦੀ ਹੈ, ਹਨਾ।
ਐਕਸੈਂਟ ਵਰਗੀ ਹੈ।
ਹਾਂ, ਐਕਸੈਂਟ, ਹਾਂ।
ਹਾਂ, ਜਿਹੜੀ Hyundai ਦੀ ਨਿਊ ਆਈ ਹੈ ਨਾ, ਉਹਦੇ ਵਰਗੀ ਹੈ।
ਵੈਸੇ ਬਾਈਕ ਆਪਣੇ ਵਾਂਗੂ ਜ਼ਿਆਦਾ ਹੀ ਚੱਲਦੇ ਨੇ ਉਰੇ।
ਹਾਂ, ਸਕੂਟੀ ਬਹੁਤ ਹੈ, ਸਕੂਟੀ ਬਹੁਤ ਜ਼ਿਆਦਾ ਹੈ, ਮਤਲਬ ਬਾਈਕ ਨਾਲੋਂ ਵੀ ਸਕੂਟੀ ਜ਼ਿਆਦਾ ਹੈ।
ਸਹੀ ਹੈ। ਅੱਛਾ, ਕਾਲੇ ਸ਼ੀਸ਼ੇ ਨੇ ਗੱਡੀਆਂ ਦੇ।
ਹਾਂ,
ਲੈਂਡ ਕਰੂਜ਼ ਟੋਡੋ।
ਇਹ ਵੀ ਪਰਾਡੋ ਲੈਂਡ ਕਰੂਜ਼ਰ।
ਹਾਂ,
ਬਾਕੀ ਆਪਾਂ ਦੇਖਦੇ ਹਾਂ ਇੱਥੇ ਮਤਲਬ ਕੀ ਫੇਮਸ ਹੈ ਹੋ ਚੀ ਮਿਨ ਦੇ ਵਿੱਚ, ਆਪਾਂ ਮਤਲਬ ਕੀ ਆਪਣੇ ਵਿਊਅਰਸ ਨੂੰ ਦਿਖਾ ਸਕਦੇ ਹਾਂ, ਹਨਾ।
ਸਹੀ ਹੈ, ਸਹੀ ਹੈ।
ਵੈਸੇ ਨਾਈਟ ਲਾਈਫ ਤਾਂ ਇਹਨਾਂ ਕੰਟਰੀਆਂ ਦੀ ਹੁੰਦੀ ਹੀ ਹੁੰਦੀ ਹੈ, ਉਸ ਤੋਂ ਐਕਸਟਰਾ ਆਪਾਂ ਕੀ ਟਰਾਈ ਕਰ ਸਕਦੇ ਹਾਂ, ਇਹ ਆਪਾਂ ਕੋਸ਼ਿਸ਼ ਕਰਾਂਗੇ।
ਹੁੰਦੀ ਆ, ਹਾਂ। ਆ ਤਾਂ ਪਟਿਆਲੇ ਵਾਲੇ ਚੌਂਕ ਵਾਂਗੂ ਆ ਗਿਆ, ਫੁਹਾਰਾ ਚੌਂਕ ਵਾਂਗੂ।
ਹਾਂਜੀ, ਬਾਕੀ ਆਪਾਂ ATM ਦੀ ਵੀ ਇਨਫੋਰਮੇਸ਼ਨ ਦੇਵਾਂਗੇ ਕਿ ATM 'ਚੋਂ ਆਪਾਂ ਕਾਰਡ ਰਾਹੀਂ ਜੇ ਵਿਡਰਾਲ ਕਰਦੇ ਹਾਂ ਤਾਂ ਕੀ ਚਾਰਜ ਲੱਗਦੇ ਨੇ ਇੱਥੇ ਦੇ।
ਹਾਂ ਹਾਂ। ਓਕੇ।
ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ ਕਿ ਤੁਸੀਂ ਕਾਰਡ ਸਵਾਈਪ ਕਰਦੇ ਹੋ ਕਿਸੇ ਵੀ ਆਊਟਲੈਟ ਤੇ, ਉਹਦੇ ਵਿੱਚ ਤੁਹਾਨੂੰ ਕੋਈ ਐਕਸਟਰਾ ਚਾਰਜ ਨਹੀਂ ਪੇ ਕਰਨਾ ਪੈਂਦਾ।
ਹਾਂ।
ਬਟ ਜੇ ਤੁਸੀਂ ਵਿਡਰਾਅ ਕਰਦੇ ਹੋ ਤਾਂ ਹਰ ATM ਤੇ ਜੀ, ਵਿਡਰਾਅ ਕਰਦੇ ਹੋ, ਉਹ ਖਰਚਾ ਪੈਂਦਾ ਹੀ ਪੈਂਦਾ।
Withdraw ਮਤਲਬ ਕੈਸ਼ ਕਢਾਉਂਦੇ ਹੋ? ਉਹ ਪਾਊਗਾ ਖਰਚਾ।
ਮਤਲਬ ਚਾਹੇ ਤੁਸੀਂ ਕਾਰਡ ਚਾਹੇ ਜੋ ਮਰਜ਼ੀ ਲੈ ਕੇ ਆ ਰਹੇ ਹੋ, ਉਹ ਫਿਰ ਵੀ ਪਏਗਾ।
ਉਹ ਤਾਂ ਫਿਰ ਹੈਗੀ ਹੈ। ਠੀਕ ਹੈ।
ਹੂੰ
ਇਹ ਤਾਂ ਕੱਲ ਵੀ ਆਪਣੀ ਨਿਊਜ਼ ਚੱਲ ਰਹੀ ਸੀ ਵੀ ਤੁਸੀਂ ਕਿਸੇ ਵੀ ਕ੍ਰੈਡਿਟ ਨੂੰ ਜਦੋਂ ਤੁਸੀਂ ਵਿਡਰਾਲ ਕਰਦੇ ਹੋ ਤਾਂ ਤੁਹਾਨੂੰ ਖਰਚਾ ਤਾਂ ਪਊਗਾ ਹੀ ਪਊਗਾ, ਤੁਹਾਡੇ ਪੈਸਿਆਂ ਤੇ ਤੁਹਾਨੂੰ ਚਾਰਜਸ ਲੱਗਣਗੇ, ਜਦ ਕਿ ਤੁਹਾਡੇ ਪੈਸੇ ਨੇ।
ਹੂੰ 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 ਹੂੰ
ਇਹ ਕਿਵੇਂ ਗਲਤ ਜਿਹਾ ਮੁੜੀ ਜਾਂਦਾ।
ਨਹੀਂ, ਸਾਨੂੰ ਤਾਂ ਸਾਡੇ ਕਨੀ ਜੇ ਪੂਰੇ ਗੇੜੇ ਕਢਾਈ ਚੱਲੇ, ਸਾਡਾ ਕੀ ਜਾਂਦਾ, ਸਾਡਾ ਪੈਸੇ ਉਹਨੇ ਕੀ ਦਿੰਦੇ ਨੇ, ਇਹ ਸਾਨੂੰ ਸਾਰਾ ਵਿਅਤਨਾਮ ਘੁਮਾ ਕੇ ਲੈ ਜੇ।
ਸਹੀ ਹੈ। ਚਲੋ ਠੀਕ ਹੈ ਦੋਸਤੋ, ਹੁਣ ਅਸੀਂ ਨਾ ਆਪਣਾ ਉਹਦੇ 'ਚ ਜਾ ਕੇ, ਹੋਟਲ 'ਚ ਜਾ ਕੇ ਦਿਖਾਵਾਂਗੇ ਤੁਹਾਨੂੰ ਕਿੱਦਾਂ ਦਾ ਮਾਹੌਲ ਹੈ।
ਕਮਰੇ ਦਾ ਵਿਊ ਦੇਵਾਂਗੇ, ਰਿਵਿਊਜ਼ ਦੇਵਾਂਗੇ, ਕਿੰਨੇ ਦਾ ਕਮਰਾ ਸਾਨੂੰ ਪਿਆ, ਕਿਸ ਤਰ੍ਹਾਂ ਦਾ ਕਮਰਾ ਹੈ, ਕੀ ਕੁਛ ਇਹਨਾਂ ਨੇ ਸਾਨੂੰ ਦਿੱਤਾ ਹੈ ਕਮਰੇ ਦੇ ਵਿੱਚ।
ਹਾਂ ਹਾਂ, ਉਹ ਤੁਹਾਨੂੰ ਦੱਸਾਂਗੇ। ਠੀਕ ਆ ਦੋਸਤੋ। ਹਾਂ ਤੇ ਦੋਸਤੋ ਘੈਂਟ ਗੱਲ ਹੋਰ ਦੱਸੀਏ ਤੁਹਾਨੂੰ, ਅਸੀਂ ਨਾ ਏਅਰਪੋਰਟ ਤੋਂ ਬਾਹਰ ਜਦੋਂ ਨਿਕਲੇ ਵੀ ਚੱਲ ਆਪਾਂ ਬੱਸ ਤੇ ਜਾਂਦੇ ਹਾਂ, ਤੇ ਬੱਸ ਤੇ ਜਦੋਂ ਸਾਨੂੰ ਬੱਸ ਵਾਲੇ ਨੂੰ ਪੁੱਛਿਆ, ਕਹਿੰਦਾ ਠੀਕ ਹੈ ਚਲੋ ਕੋਈ ਗੱਲ ਨਹੀਂ, ਪਰ ਜਦੋਂ ਅਸੀਂ ਅੰਦਰ ਬਹਿ ਗਏ ਸਾਨੂੰ ਬਾਅਦ ਚ ਪਤਾ ਲੱਗਾ, ਕਹਿੰਦੇ ਵੀ ਦੋ ਬੈਗ ਨੇ ਤੁਹਾਡੇ, ਦੋ ਟਿਕਟਾਂ ਇਹ ਹੋ ਗਈਆਂ, ਦੋ ਤੁਹਾਡੀਆਂ ਹੋ ਗਈਆਂ, ਚਾਰ ਟਿਕਟਾਂ ਦੇ
ਹਾਂ, ਤੇ ਇੱਕ ਹੋਰ ਨੂੰ ਪੁੱਛਿਆ, ਉਹ ਕਹਿੰਦਾ ਵੀ ਮੈਂ ਤਿੰਨ ਟਿਕਟਾਂ ਤਾਂ ਬੈਗ ਦੀਆਂ ਹੀ ਲਊਂਗਾ ਤੇ ਦੋ ਟਿਕਟਾਂ ਤੁਹਾਡੀਆਂ ਲਊਂਗਾ।
ਹਾਂ, ਉਹ ਕਹਿੰਦਾ ਸਾਨੂੰ ਅਸੀਂ ਬਾਹਰ ਨਿਕਲੇ ਉਸ ਚੋਂ ਬੱਸ ਚੋਂ, ਤੇ ਜਦੋਂ ਕਿਸੇ ਹੋਰ ਨੂੰ ਪੁੱਛਿਆ, ਉਹ ਕਹਿੰਦਾ ਵੀ ਤਿੰਨ ਟਿਕਟਾਂ ਤੁਹਾਡੇ ਤਿੰਨਾਂ ਦੋ ਬੈਗਾਂ ਦੀਆਂ ਹੋ ਗਈਆਂ, ਇੱਕ ਬੈਗ ਵੱਡਾ ਇੱਕ ਛੋਟਾ ਤੇ ਦੋ ਤੁਹਾਡੀਆਂ ਪੰਜ ਟਿਕਟਾਂ। ਸੋ ਇਸ ਕਰਕੇ ਵੀ ਮਾੜਾ ਜਿਹਾ ਧਿਆਨ ਨਾਲ ਜਦੋਂ ਤੁਸੀਂ ਉਰੇ ਆਉਂਗੇ, ਮਾੜਾ ਜਿਹਾ ਕੋਸ਼ਿਸ਼ ਕਰਿਓ ਵੀ ਆਪਾਂ ਕਹਿੰਦੇ ਵੀ ਟੈਕਸੀ ਬੁੱਕ ਕਰਨੀ ਚਾਹੀਦੀ ਹੈ ਨਾ।
ਅਵੇਅਰ ਰਹਿਣਾ ਚਾਹੀਦਾ, ਮਤਲਬ ਪਤਾ ਲੱਗ ਜਾਏ ਤੁਹਾਨੂੰ, ਇਹ ਨਾ ਹੋਵੇ ਕਿ ਤੁਸੀਂ ਸੋਚ ਰਹੇ ਹੋ ਕਿ ਅਸੀਂ ਚੀਪ ਟਰੈਵਲ ਕਰੀਏ, ਉਹਦੇ ਲਈ ਤੁਸੀਂ ਬੱਸ ਤੇ ਜਾ ਰਹੇ ਹੋ, but at the end of the day ਤੁਹਾਨੂੰ ਪਤਾ ਲੱਗੇ ਕਿ ਤੁਹਾਨੂੰ ਮਹਿੰਗਾ ਪੈ ਗਿਆ।
ਹਾਂ, ਮਹਿੰਗਾ ਪੈ ਗਿਆ, ਉਹ ਮਹਿੰਗਾ ਹੀ ਪੈਂਦਾ ਹੁਣ ਆਪਾਂ ਨੂੰ, ਪੰਜ ਟਿਕਟਾਂ ਹੋ ਗਈਆਂ ਸੀ ਆਪਣੀਆਂ।
ਲਓ ਵੀ ਮਿੱਤਰੋ, ਮੈਂ ਨਾ ਹੁਣ ਲਾਸਟ ਰਿਵਿਊ ਪਾ ਰਿਹਾ, ਯਾਨੀ ਕਿ ਕਮਰਾ ਬਹੁਤ ਵਧੀਆ ਸੀ, ਖੁੱਲ੍ਹਾ ਡੁੱਲਾ ਸੀ ਤੇ ਆਲਮੋਸਟ ਤਕਰੀਬਨ ਸਾਰਾ ਕੁਝ ਸਾਨੂੰ ਦੇ ਦਿੱਤਾ ਸੀ ਇਹਨਾਂ ਨੇ, ਜਿੱਦਾਂ ਦੋ ਗਲਾਸ ਹੋ ਗਏ ਤੇ ਆਹ ਡਰਾਇਰ ਹੋ ਗਈ, ਮੇਬੀ ਸਭ ਕੁਝ, ਐਵਰੀਥਿੰਗ is fine, ਯਾਨੀ ਕਿ ਏਸੀ ਹੋ ਗਿਆ ਤੇ ਬਾਕੀ ਬਾਥਰੂਮ ਦੇ ਵਿੱਚ ਜਿੱਦਾਂ ਸ਼ੈਂਪੂ ਪਾਊਚ ਹੁੰਦੇ ਨੇ, ਐਦਾਂ ਕਰਕੇ ਸਾਰਾ ਕੁਝ ਸੀਗਾ ਤੇ ਦੋ ਟਾਵਲ ਸੀ, ਅਸੀਂ ਕਿਉਂਕਿ ਦੋ ਜਣੇ ਸੀਗੇ। ਤੇ ਬਾਕੀ ਫਰਿੱਜ ਹੋ ਗਿਆ, LED ਹੋ ਗਈ, ਮੇਬੀ ਸਭ ਕੁਝ ਵਧੀਆ ਹੈਗਾ ਸੀਗਾ। ਤੇ ਹੁਣ ਅਸੀਂ ਚੱਲਣ ਲੱਗੇ ਹਾਂ ਤੇ ਇਹ ਹੋ ਗਿਆ ਜੀ ਬਿਲਕੁਲ ਹੀ ਬੰਦ। ਇਹ ਚਾਬੀ ਅਸੀਂ ਦੇਵਾਂਗੇ ਆਫਿਸ 'ਚ ਤੇ ਅਸੀਂ ਹੁਣ ਨਿਕਲ ਚੱਲੇ ਹਾਂ ਬਾਹਰ ਨੂੰ ਤੇ ਹੁਣ ਚੈਕਿੰਗ।